ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਭਗਤ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਦੀ ਸੰਥਿਆ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਸਾਰੀਆਂ ਸੰਗਤਾਂ ਭਗਤ ਫਰੀਦ ਜੀ ਦੇ, ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਸ਼ਲੋਕ ਜ਼ਰੂਰ ਹੀ ਸਰਵਣ ਕਰਦੇ ਨੇ। ਸੋ ਇਸ ਦਾ ਆਪਾਂ ਨੂੰ ਸ਼ੁੱਧ ਉਚਾਰਨ ਕਰਨਾ ਵੀ ਜ਼ਰੂਰ ਚਾਹੀਦਾ ਹੈ। ਸੋ ਆਪਾਂ ਘਰ ਬੈਠੇ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖ ਰਹੇ ਹਾਂ। ਸ਼ਲੋਕ ਸ਼ੇਖ ਫਰੀਦ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਜੋ ਪੀਲੇ ਰੰਗ ਦੇ ਸ਼ਬਦ ਆਉਣਗੇ ਇੱਥੇ ਇੱਥੇ ਵਿਸਰਾਮ ਲਾਉਣੇ ਨੇ, ਜਿੰਨੇ ਵੀ ਆਉਣਗੇ। ਜਿਤ ਦਿਹਾੜੈ ਧਨ ਵਰੀ, ਦਿਹਾੜੇ ਨਹੀਂ ਪੜ੍ਹਨਾ, ਦਿਹਾੜੈ ਪੜ੍ਹਨਾ, ਰਾੜੇ ਨੂੰ ਦੁਲਾਵਾਂ ਲੱਗੀਆਂ। ਸਾਹੇ ਲਏ ਲਿਖਾਏ ਮਲਕ ਜੇ ਕੰਨੀ ਸੁਣੀਦਾ, ਸੁਨੀਂਦਾ ਨਹੀਂ ਕਹਿਣਾ, ਸੁਣੀਦਾ, ਸੁਣੀਦਾ ਪਾਠ ਇਕੱਠਾ ਹੈ, ਇੱਥੇ ਵਿਸਰਾਮ ਹੈ। ਮੋਹ ਦਿਖਾਲੇ ਆਏ। ਹੁਣ ਸੰਗਤ ਜੀ, ਇੱਥੇ ਮੰਮੇ ਨੂੰ ਔਂਕੜ, ਹਾਹੇ ਨੂੰ ਔਂਕੜ ਹੈ, ਕਈ ਸੰਗਤਾਂ ਪੜ੍ਹ ਜਾਂਦੀਆਂ ਮੂੰਹ, ਮੂੰਹ ਦਿਖਾਲੇ ਆਏ। ਮੂੰਹ ਨਹੀਂ ਪੜ੍ਹਨਾ, ਨਾ ਮੋਹੇ ਪੜ੍ਹਨਾ ਹੈ। ਮੰਮੇ ਔਂਕੜ, ਹਾਹੇ ਔਂਕੜ, ਦੋਨੇ ਔਂਕੜਾਂ ਦੀ ਆਵਾਜ਼ ਉਚਾਰਨ ਕਰਨੀ ਹੈ। ਮੋਹ, ਮੋਹ ਦੇਖਾਲੇ ਆਏ, ਜਿੰਦ ਨਿਮਾਣੀ ਕੱਢੀਐ, ਹੱਡਾ ਕੂ ਕੜਕਾਏ। ਹੁਣ ਹੱਡਾ ਕੂਕੜ ਨਹੀਂ ਪੜ੍ਹ ਦੇਣਾ, ਜਿਹੜਾ ਕੱਕੇ ਦੇ ਦਲੈਂਕੜਾਂ ਲੱਗੀਆਂ ਸੰਗਤ ਜੀ, ਇਹ ਵੱਖਰੀਆਂ ਨੇ। ਕੜਕਾਏ ਪਾਠ ਇਕੱਠਾ ਹੈ। ਇਸ ਦਾ ਜਿਹੜਾ ਉਚਾਰਨ ਕਰਨਾ ਕਿਵੇਂ ਕਰਨਾ? ਜਿੰਦ ਨਿਮਾਣੀ ਕੱਢੀਐ, ਹੱਡਾ ਕੂ ਕੜਕਾਏ, ਹੱਡਾ ਕੂ ਕੜਕਾਏ। ਸਾਹੇ ਲਿਖੇ ਨਾ ਚੱਲਣੀ, ਜਿੰਦੂ ਕੂ ਸਮਝਾਏ। ਜਿੰਦ ਵਹੁਟੀ ਮਰਨ ਵਾਰ, ਲੈ ਜਾਸੀ ਪਰਣਾਏ। ਆਪਣ ਹੱਥੀ ਜੋਲ ਕੈ, ਪਹਿਲੇ ਕੈ ਤੇ ਵਿਸਰਾਮ ਹੈ। ਆਪਾਂ ਪਹਿਲਾਂ ਬੇਨਤੀ ਕੀਤੀ ਕਿ ਪੀਲੇ ਰੰਗ ਦੇ ਜਿਹੜੇ ਸ਼ਬਦ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਵਿਸਰਾਮ ਨੇ। ਕੈ ਗਲ ਲੱਗੈ ਧਾਏ, ਵਾਲੋਹ ਨਿੱਕੀ ਪੁਰ ਸਲਾਤ। ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਪੁਰ ਸਲਾਤ, ਪਰ ਇਸ ਦਾ ਜਿਹੜਾ ਸ਼ੁੱਧ ਉਚਾਰਨ ਹੈ ਪੁਰ ਸਲਾਤ, ਸੱਸਾ ਲੱਲੇ ਦੇ ਨਾਲ ਉਚਾਰਨ ਕਰਨਾ ਹੈ। ਪੁਰ ਸਲਾਤ ਕੰਨੀ ਨਾ ਸੁਣੀ ਆਏ, ਫਰੀਦਾ ਕਿਹੜੀ ਪਵੰਦੀ। ਹੁਣ ਇਹ ਪਾਠ ਸੰਗਤ ਜੀ ਜਿਹੜਾ ਈੜੀ ਨੂੰ ਬਿਹਾਰੀ ਲੱਗੀ ਹੈ, ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਈੜੀ ਬਿਹਾਰੀ ਵੱਖਰੀ ਹੈ, ਪਵੰਦੀ ਈੜੀ ਬਿਹਾਰੀ ਬਾਅਦ ਚ ਉਚਾਰਨ ਕਰਨੀ ਹੈ, ਫਿਰ ਉਚਾਰਨ ਹੋਵੇਗੀ ਪਵੰਦੀ, ਪਵੰਦੀ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਪਵੰਦੀ ਖੜਾ ਨਾ ਆਪ ਮੁਹਾਏ, ਫਰੀਦਾ ਦਰ ਦਰਵੇਸੀ ਗਾਖੜੀ। ਹੁਣ ਇਹ ਧਿਆਨ ਰੱਖਣਾ, ਇਹਨੂੰ ਇਕੱਠਾ ਨਹੀਂ ਪੜ੍ਹ ਜਾਣਾ, ਜਿਹੜਾ ਦਰ ਇਹ ਵੱਖਰਾ ਹੈ, ਦਰਵੇਸੀ ਪਾਠ ਵੱਖਰਾ ਹੈ। ਫਰੀਦਾ ਦਰ ਦਰਵੇਸੀ ਗਾਖੜੀ, ਚੱਲਾ ਦੁਨੀਆ ਭੱਤ, ਬੰਨ ਉਠਾਈ ਪੋਟਲੀ। ਕਿੱਥੈ ਵੰਝਾਂ ਘੱਤ, ਕਿੱਥੇ ਨਹੀਂ ਪੜ੍ਹ ਦੇਣਾ, ਕਿੱਥੈ ਦਲਾਵਾਂ ਦੇ ਨਾਲ।
ਕਿਜਣਾ ਬੁੱਝੈ ਕਿਜਣਾ ਸੁਝੈ, ਸੁਝੈ ਤੇ ਦਲਾਵਾਂ ਧਿਆਨ ਰੱਖਣਾ, ਇੱਥੇ ਵਿਸਰਾਮ ਤੇ ਦਲਾਵਾਂ ਦੇ ਨਾਲ ਉਚਾਰਨ ਕਰਨਾ ਹੈ। ਦੁਨੀਆ ਗੁੱਝੀ ਪਾਹੇ ਸਾਈਂ ਮੇਰੇ ਚੰਗਾ ਕੀਤਾ ਨਾਹੀ ਤਾਂ ਹੰ ਭੀ ਦੱਜਾਂ ਆਹੇ। ਹੁਣ ਸੰਗਤ ਜੀ ਧਿਆਨ ਰੱਖਣਾ, ਤੱਤਾ ਵੀ ਮੁਕਤਾ ਹੈ, ਹਾਹੇ ਟਿੱਪੀ ਏ, ਭੱਬੇ ਨੂੰ ਬਿਹਾਰੀ ਲੱਗੀ ਏ। ਤਾਂ ਹੰਬੀ ਨਹੀਂ ਕਹਿ ਦੇਣਾ, ਜਦੋਂ ਵੀ ਉਚਾਰਨ ਕਰਨਾ ਹੈ ਤਾਂ ਹੰ ਭੀ ਦੱਜਾਂ ਆਹੇ, ਦੱਜਾਂ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ, ਦਜਾਂ ਨਹੀਂ ਕਹਿ ਦੇਣਾ, ਦੱਜਾਂ। ਤੇ ਤੱਤਾ ਵੱਖਰਾ ਹੈ, ਹਾਹਾ ਵੱਖਰਾ ਹੈ, ਭੱਬਾ ਵੀ ਵੱਖਰਾ ਹੈ। ਤਾਂ ਹੰ ਭੀ ਦੱਜਾਂ ਆਹੇ। ਫਰੀਦਾ ਜੇ ਜਾਣਾ ਤਿਲ ਥੋੜੜੇ, ਸੰਮਲ ਬੁੱਕ ਭਰੀ, ਜੇ ਜਾਣਾ ਸੋ ਨੰਨੜਾ। ਨੰਨੜਾ ਇੱਕ ਢੱਡਾ ਲੱਗਾ ਤੇ ਇੱਕ ਰਾੜੇ ਨੂੰ ਕੰਨਾ ਲੱਗਾ, ਰਾੜੇ ਦੀ ਪਿੱਛੇ ਆਵਾਜ਼ ਉਚਾਰਨ ਕਰਨੀ ਹੈ। ਨੰਨੜਾ ਜੇ ਜਾਣਾ ਸੋ ਨੰਨੜਾ ਤਾਂ ਥੋੜਾ ਮਾਣ ਕਰੀ। ਜੇ ਜਾਣਾ ਲੜ ਛਿੱਜਣਾ ਪੀਡੀ ਪਾਈ ਗੰਢ। ਛਿੱਜਣਾ ਛੱਛੇ ਦੇ ਨਾਲ ਉਚਾਰਨ ਕਰਨਾ ਹੈ, ਛਿੱਜਣਾ। ਪੀਡੀ ਪਾਈ ਗੰਢ ਤੈ ਜੇਵੜ ਮੈਂ ਨਾਹੇ ਕੋ, ਸਭ ਜਗ ਡਿਠਾ ਹੰਢ। ਫਰੀਦਾ ਜੇ ਤੂੰ ਅਕਲ ਲਤੀਫ, ਇਹਨੂੰ ਅਕਲ ਨਹੀਂ ਕਹਿ ਦੇਣਾ, ਅਕਲ ਕਹਿਣਾ, ਅਕਲ। ਲਤੀਫ ਫੱਫੇ ਦੇ ਨਾਲ ਲਤੀਫ। ਕਾਲੇ ਲਿਖ ਨਾ ਲੇਖ, ਆਪਨੜੇ ਗਿਰਿਵਾਨ ਮਹਿ ਸਿਰ ਨੀਵਾਂ ਕਰ ਦੇਖ। ਧਿਆਨ ਰੱਖਣਾ, ਆਪਨੜੇ ਪਾਠ ਇਕੱਠਾ ਹੈ, ਗਿਰੀਵਾਨ ਇਹ ਪਾਠ ਇਕੱਠਾ ਹੈ। ਮਹਿ ਸਿਰ ਨੀਵਾਂ ਕਰ ਦੇਖ। ਫਰੀਦਾ ਜੋ ਤੈ, ਤੇ ਨਹੀਂ ਪੜ੍ਹ ਦੇਣਾ, ਤੈ ਪੜ੍ਹਨਾ ਦਲਾਵਾਂ ਦੇ ਨਾਲ। ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿੰਨਾਂ ਨਾ ਮਾਰੇ ਘੁੰਮ। ਸਾਧ ਸੰਗਤ ਜੀ ਤਿੰਨਾਂ ਇੱਥੇ ਹਲੰਤ ਲੱਗੀ, ਭਾਰਾ ਪੜ੍ਹਨਾ, ਤਿੰਨਾਂ ਨਾ ਮਾਰੇ ਘੁੰਮ। ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿੰਨਾਂ ਨਾ ਮਾਰੇ ਘੁੰਮ। ਆਪ ਨੜੈ ਘਰ ਜਾਈਏ। ਹੁਣ ਧਿਆਨ ਰੱਖਣਾ, ਆਪ ਨੜੈ ਦਲਾਵਾਂ ਦੇ ਨਾਲ ਉਚਾਰਨ ਕਰਨਾ। ਘਰ ਜਾਈਐ ਪੈਰ ਤਿੰਨਾਂ ਦੇ ਚੁੰਮ। ਫਰੀਦਾ ਜਾ ਤੋ ਖੱਟਣ ਵੇਲ। ਹੁਣ ਸੰਗਤ ਜੀ ਵੇਲ ਤੇ ਵਿਸਰਾਮ ਲਾਉਣਾ ਹੈ, ਕਿਉਂਕਿ ਪਹਿਲਾਂ ਤੁਹਾਨੂੰ ਬੇਨਤੀ ਕੀਤੀ ਕਿ ਜਿਹੜੇ ਖੱਟੇ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ ਇੱਥੇ ਵਿਸਰਾਮ ਨੇ। ਤਾਂ ਤੂੰ ਪਹਿਲਾਂ ਬਿੰਦੀ ਦੇ ਨਾਲ, ਪਿੱਛੋਂ ਟਿੱਪੀ ਨਹੀਂ ਲੱਗੀ ਨਾ ਬਿੰਦੀ ਲੱਗੀ ਹੈ, ਤਾਂ ਤੂੰ ਇਸ ਤਰ੍ਹਾਂ, ਤਾਂ ਤੂੰ ਰਤਾ ਦੁਣੀ ਸਿਓ ਮਰਗ ਸਵਾਈ ਨੀਹ।
ਨੰਨੇ ਮਰਗ ਸਵਾਈ, ਸੱਸਾ ਵਾਵੇ ਨੂੰ ਕੰਨਾ, ਸਵਾਈ ਸਿਆਈ ਨਹੀਂ ਕਹਿ ਦੇਣਾ। ਮਰਗ ਸਵਾਈ ਨੀਹ ਜਾਂ ਭਰਿਆ ਤਾਂ ਲੱਦਿਆ। ਦੇਖ ਫਰੀਦਾ ਜੋ ਥੀਆ ਦਾੜੀ ਹੋਈ ਭੂਰ, ਅਗਹੋ ਨੇੜਾ ਆਇਆ ਪਿੱਛਾ ਰਹਿਆ ਦੂਰ। ਇਹ ਧਿਆਨ ਰੱਖਣਾ ਕਿ ਇੱਕ ਤਾਂ ਹਾਹੇ ਨੂੰ ਔਂਕੜ ਲੱਗਾ, ਅੱਗੇ ਨਹੀਂ ਕਹਿਣਾ। ਅਗਹੋ ਨੇੜਾ ਆਇਆ ਪਿੱਛਾ ਰਹਿਆ ਦੂਰ। ਦੇਖ ਫਰੀਦਾ ਜੇ ਥੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋ ਆਪਣੇ ਵੇਦਨ ਕਹੀਐ ਕਿਸ। ਫਰੀਦਾ ਅੱਖੇ ਦੇਖ ਪਤੀਣੀਆਂ, ਬਿੰਦੀ ਦੇ ਨਾਲ ਉਚਾਰਨ ਕਰਨਾ ਪਤੀਣੀਆਂ। ਸੁਣ ਸੁਣ ਰੀਣੇ ਕੰਨ ਸਾਖ ਪਕੰਦੀ ਆਈਆਂ, ਹੋਰ ਕਰੇਂਦੀ ਵੰਨ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਫਰੀਦਾ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ। ਕਰ ਸਾਈਂ ਸਿਉ ਪਿਰਹੜੀ ਰੰਗ ਨਿਵੇਲਾ ਹੋਏ। ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਧੌਲੀ ਨਹੀਂ ਕਹਿ ਦੇਣਾ, ਧੌਲੀ ਸਾਹਿਬ ਸਦਾ ਹੈ ਜੇ ਕੋ ਚਿੱਤ ਕਰੇ। ਆਪਣਾ ਲਾਇਆ ਪਿਰਮ ਨਾ ਲੱਗਈ ਜੇ ਲੋਚੈ, ਲੋਚੇ ਨਹੀਂ ਪੜਨਾ, ਲੋਚੈ ਦਲਾਵਾਂ ਦੇ ਨਾਲ ਸਭ ਕੋਏ। ਇਹੋ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈ ਦੇ। ਧਿਆਨ ਰੱਖਣਾ ਸੰਗਤ ਜੀ, ਇੱਥੇ ਜੈ ਦਲਾਵਾਂ ਦੇ ਨਾਲ, ਭਾਵੈ ਦਲਾਵਾਂ ਲੱਗੀਆਂ, ਤੈ ਤੇ ਨਹੀਂ ਪੜਨਾ, ਤੈ ਇੱਥੇ ਵੀ ਦਲਾਵਾਂ ਲੱਗੀਆਂ ਦੇ। ਫਰੀਦਾ ਜਿਨ ਲੋਇਨ ਜਗ ਮੋਹਿਆ ਸੇ ਲੋਇਨ ਮੈਂ ਡਿਠ, ਕਜਲ ਰੇਖ ਨਾ ਸਹਿਦਿਆ ਸੇ ਪੰਖੀ ਸੂਏ ਬਹਿਠ। ਹੁਣ ਇਸ ਦਾ ਜਿਹੜਾ ਉਚਾਰਨ ਹੈ ਸੰਗਤ ਜੀ, ਹੁਣ ਕਈ ਸੰਗਤਾਂ ਤਾਂ ਅਧਕ ਲਾ ਕੇ ਬਹਿਠ ਕਹਿ ਦਿੰਦੀਆਂ, ਬਹਿਠ, ਪਰ ਇਹ ਪੋਲਾ ਸ਼ਬਦ ਹੈ। ਪੰਖੀ ਸੂਏ, ਸੱਸੇ ਦਲੈਂਕੜ ਈੜੀ ਸਿਆਰੀ, ਸੂਏ ਬਹਿਠ, ਪੋਲਾ ਪੜ੍ਹਨਾ। ਫਰੀਦਾ ਕੁਕੇਦਿਆ ਚਾ ਕੇਂਦਿਆਂ, ਇੱਥੇ ਬਿੰਦੀ ਤੋਂ ਰਹਿਤ ਆ, ਕੁਕੇਦਿਆ ਚਾ ਕੇਂਦਿਆ, ਇੱਥੇ ਬਿੰਦੀ ਲੱਗੀ ਏ। ਮੱਤੀ ਦੇਂਦਿਆਂ ਨਿਤ ਜੋ ਸੈਤਾਨ ਵੰਜਾਇਆ ਸੇ ਕਿਤ ਫੇਰਹਿ ਚਿੱਤ। ਹੁਣ ਮੱਤੀ ਪਾਠ ਜਿਹੜਾ ਸੰਗਤ ਜੀ ਕੱਸ ਕੇ ਹੈ, ਅਧਕ ਲਾ ਕੇ ਉਚਾਰਨ ਕਰਨਾ, ਮੱਤੀ ਦੇਂਦਿਆਂ ਨਿਤ ਜੋ ਸੈਤਾਨ ਵਜਾਇਆ ਸੇ ਕਿਤ ਫੇਰ। ਹੁਣ ਵੰਜਾਇਆ ਵਾਵੇ ਨੂੰ ਟਿੱਪੀ, ਨੰਨੇ ਨੂੰ ਕੰਨਾ ਲੱਗਾ, ਨੰਨਾ ਹਮੇਸ਼ਾ ਨੱਕ ਦੇ ਵਿੱਚ ਉਚਾਰਨ ਹੁੰਦਾ ਹੈ। ਜੋ ਸੈਤਾਨ ਵੰਜਾਇਆ ਸੇ ਕਿਤ ਫੇਰਹਿ ਚਿੱਤ। ਫਰੀਦਾ ਥੀਹੋ ਥੀਓ ਪਵਾਹੀ ਦਬ। ਹੁਣ ਪੱਪਾ ਵਾਵੇ ਨੂੰ ਕੰਨਾ ਹਾਹੇ ਬਿਹਾਰੀ, ਹਾਹੇ ਬਿਹਾਰੀ ਉਚਾਰਨ ਕਰਨੀ। ਪਵਾਹੀ, ਪਵਾਈ ਨਹੀਂ ਕਹਿ ਦੇਣਾ, ਪਵਾਈ ਹੁੰਦੀ ਏੜੀ ਦੇ ਨਾਲ। ਹਾਹਾ ਲੱਗਾ। ਫਰੀਦਾ ਥੀਓ ਪਵਾਹੀ ਦਬ, ਜੇ ਸਾਈਂ ਲੋੜਹਿ ਸਭ। ਇੱਕ ਛਿੱਜਹਿ ਬਿਆ ਲਤਾੜੀਐ, ਇੱਕ ਛਿੱਜਹਿ ਬਿਆ ਲਤਾੜੀਐ, ਤਾਂ ਸਾਈ ਦੈ ਦਰ, ਦੇ ਨਹੀਂ ਪੜਨਾ, ਦੈ ਦਰ ਵਾੜੀਐ। ਫਰੀਦਾ ਖਾਕ ਨ ਨਿੰਦੀਐ, ਖਾਕੂ ਜੇਡ ਨ ਕੋਏ, ਜੀਵਦਿਆ ਪੈਰਾ ਤਲੈ, ਤਲੇ ਨਹੀਂ ਪੜਨਾ, ਤਲੈ ਦਲਾਵਾਂ ਦੇਣਾ, ਮੋਇਆ ਉੱਪਰ ਹੋਏ। ਫਰੀਦਾ ਜਾ ਲਾਭਤਾ ਨੇਹੁ ਕਿਆ, ਇੱਥੇ ਵਿਸਰਾਮ। ਲਾਭਤਾ ਕੂੜਾ ਨੇਹੁ, ਕਿਚਰ ਝੱਤ ਲੰਘਾਈਐ, ਛੱਪੜ ਟੁੱਟੈ ਮੇਹੁ। ਫਰੀਦਾ ਜੰਗਲ ਜੰਗਲ ਕਿਆ ਭਵਹਿ, ਵਣ ਕੰਡਾ ਮੋੜੇਹ, ਮੋੜੇਹ, ਮੰਮੇ ਹੋੜਾ ਰਾੜੇ ਨੂੰ ਲਾ ਹਾਏ ਸਿਆਰੀ, ਮੋੜੇਹ, ਇਸ ਤਰ੍ਹਾਂ ਪੜ੍ਹਨਾ ਹੈ। ਵਸੀ ਰੱਬ ਹਿਆਲੀਐ, ਜੰਗਲ ਕਿਆ ਟੂਢੇਹ। ਫਰੀਦਾ ਇੰਨੀ ਨਿੱਕੀ ਜੰਘੀਐ, ਥਲ ਡੂਗਰ ਪਵਿਓਮ, ਪਵਿਓਮ, ਊੜੇ ਦਾ ਮੂੰਹ ਖੁੱਲ੍ਹਾ, ਪਵਿਓਮ ਭਾਰਾ ਕਰਕੇ ਉਚਾਰਨ ਕਰਨਾ। ਅੱਜ ਫਰੀਦੈ ਕੂਜੜਾ, ਫਰੀਦਾ ਦਲਾਵਾਂ ਲੱਗੀਆਂ, ਫਰੀਦੈ ਦੱਦੇ ਨੂੰ ਧਿਆਨ ਰੱਖਣਾ, ਦਲਾਵਾਂ ਦਾ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਅੱਜ ਫਰੀਦੈ ਕੂਜੜਾ ਸੈ, ਇੱਥੇ ਵੀ ਦਲਾਵਾਂ ਲੱਗੀਆਂ ਸੈ। ਕੋਹਾਂ ਥੀ ਓਮ, ਥੀ ਓਮ। ਸੋ ਸੰਗਤ ਜੀ, ਆਪਣੇ ਵੀਹ ਸ਼ਲੋਕ ਭਗਤ ਫਰੀਦ ਜੀ ਦੇ ਸੰਪੂਰਨ ਹੋ ਗਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।